ਦੇਖੋ, ਜਿੰਨੀ ਕੁ ਗੱਲ ਸਾਹਮਣੇ ਆਈ ਹੈ ਕਿ ਰਾਜਪਾਲ ਸਾਹਿਬ 3 ਦਿਨਾਂ ਵਾਸਤੇ ਸਰਹੱਦੀ ਖੇਤਰਾਂ 'ਚ ਗਏ ਆ। ਕੱਲ੍ਹ ਉਹ ਪਠਾਨਕੋਟ ਸੀ, ਅੱਜ ਉਹ ਅੰਮ੍ਰਿਤਸਰ ਦੇ ਖੇਤਰ ਵਿੱਚ ਗਏ ਹੋਏ ਆ। ਅਟਾਰੀ ਬਾਰਡਰ ਵਾਲੇ ਪਾਸੋਂ ਇੱਧਰ ਘਰਿੱਡੇ ਵਾਲੇ ਪਾਸੇ ਨੂੰ ਵਾਪਸ ਆ ਰਹੇ ਸੀ। ਰਸਤੇ ਦੇ ਵਿੱਚ ਉਹਨਾਂ ਦੇ ਸੁਰੱਖਿਆ ਜਵਾਨ ਜਿਹੜੇ CRPF ਨਾਲ ਸੰਬੰਧਿਤ ਹੈ, ਉਹਨਾਂ ਦੀ ਗੱਡੀ ਦਾ ਟਾਇਰ ਫਟ ਗਿਆ, ਜਿਹਦੇ ਨਾਲ ਜਵਾਨਾਂ ਦੇ ਕੁਝ ਸੱਟਾਂ ਲੱਗੀਆਂ ਨੇ। ਹਾਦਸੇ ਦਾ ਕਾਰਨ ਕੀ ਬਣਿਆ, ਇਹ ਤਾਂ ਹੈਗੀ ਪੜਤਾਲ ਦਾ ਵਿਸ਼ਾ। ਪਰ ਜੇ ਰਾਜਪਾਲ ਜਾਂ ਮੁੱਖ ਮੰਤਰੀ ਇਹਨਾਂ ਦੇ ਗੱਡੀਆਂ ਦੀ ਕਾਫਲਿਆਂ ਦੇ ਟਾਇਰ ਫਸ ਜਾਣ, ਇਹ ਤਾਂ ਹੁਣ ਦੇਖਣਾ ਪਵੇਗਾ ਵੀ ਟਾਇਰ ਹੈ ਕਿਹੜੀ ਕੰਪਨੀ ਦਾ ਸੀ, ਕਿਉਂ ਫਟਿਆ, ਕੋਈ ਕਿੱਲ ਵੱਜ ਗਿਆ, ਕੋਈ ਹੋਰ ਹੋ ਗਿਆ। ਪਰ ਜੇ ਇਹਨਾਂ ਦੀ ਗੱਡੀਆਂ ਦੇ ਨਾਲ ਵੀ ਇਸ ਤਰ੍ਹਾਂ ਦੇ ਹਾਦਸੇ ਵਾਪਰਨ, ਇਹ ਹੈ ਤਾਂ ਬਹੁਤ ਮੰਦਭਾਗੇ ਆ, ਮਾੜੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਇੱਕ ਖਬਰ ਤੇ ਗੱਲਬਾਤ ਕਰਾਂਗੇ। ਪੰਜਾਬ ਦੇ ਰਾਜਪਾਲ Banwari Lal Purohit ਜੋ ਕਿ ਸਰਹੱਦੀ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਖਬਰ ਸਾਹਮਣੇ ਆਈ ਹੈ, ਉਹਨਾਂ ਦੇ ਕਾਫਲੇ ਦੀ ਇੱਕ ਗੱਡੀ ਦਾ ਟਾਇਰ ਫਟ ਜਾਂਦਾ, ਜਿਹਦੇ ਚੱਲਦੇ ਉਹਨਾਂ ਦੇ ਜਿਹੜੇ ਸੁਰੱਖਿਆ ਕਰਮੀ ਸੀ ਤਿੰਨ, ਉਹਨਾਂ ਦੇ ਛੋਟੀ ਮੋਟੀ ਸੱਟਾਂ ਲੱਗੀਆਂ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਇਸ ਹਾਦਸੇ ਨੂੰ ਲੈ ਕੇ ਤੁਸੀਂ ਜੀ?
ਦੇਖੋ, ਜਿੰਨੀ ਕੁ ਗੱਲ ਸਾਹਮਣੇ ਆਈ ਹੈ ਕਿ ਰਾਜਪਾਲ ਸਾਹਿਬ 3 ਦਿਨਾਂ ਵਾਸਤੇ ਸਰਹੱਦੀ ਖੇਤਰਾਂ 'ਚ ਗਏ ਆ। ਕੱਲ੍ਹ ਉਹ ਪਠਾਨਕੋਟ ਸੀ, ਅੱਜ ਉਹ ਅੰਮ੍ਰਿਤਸਰ ਦੇ ਖੇਤਰ ਵਿੱਚ ਗਏ ਹੋਏ ਆ। ਅਟਾਰੀ ਬਾਰਡਰ ਵਾਲੇ ਪਾਸੋਂ ਇੱਧਰ ਘਰਿੱਡੇ ਵਾਲੇ ਪਾਸੇ ਨੂੰ ਵਾਪਸ ਆ ਰਹੇ ਸੀ। ਰਸਤੇ ਦੇ ਵਿੱਚ ਉਹਨਾਂ ਦੇ ਸੁਰੱਖਿਆ ਜਵਾਨ ਜਿਹੜੇ CRPF ਨਾਲ ਸੰਬੰਧਿਤ ਹੈ, ਉਹਨਾਂ ਦੀ ਗੱਡੀ ਦਾ ਟਾਇਰ ਫਟ ਗਿਆ, ਜਿਹਦੇ ਨਾਲ ਜਵਾਨਾਂ ਦੇ ਕੁਝ ਸੱਟਾਂ ਲੱਗੀਆਂ ਨੇ। ਮੁੱਢਲੀ ਸਹਾਇਤਾ ਦੇ ਨਾਲ ਉਹਨਾਂ ਨੂੰ ਹਸਪਤਾਲਾਂ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਹਨਾਂ ਦਾ ਇਲਾਜ ਹੋ ਰਿਹਾ ਹੈ। ਦੇਖੋ, ਜਦੋਂ ਰਾਜਪਾਲ ਸਾਹਿਬ ਜਾਂਦੇ ਆ ਤਾਂ ਗੱਡੀਆਂ ਦੇ ਵੱਡੇ ਕਾਫਲੇ ਲੱਗ ਜਾਂਦੇ ਆ। ਹਾਦਸੇ ਦਾ ਕਾਰਨ ਕੀ ਬਣਿਆ, ਇਹ ਤਾਂ ਹੈਗੀ ਪੜਤਾਲ ਦਾ ਵਿਸ਼ਾ। ਪਰ ਜੇ ਰਾਜਪਾਲ ਜਾਂ ਮੁੱਖ ਮੰਤਰੀ ਇਹਨਾਂ ਦੇ ਗੱਡੀਆਂ ਦੀ ਕਾਫਲਿਆਂ ਦੇ ਟਾਇਰ ਫਸ ਜਾਣ, ਇਹ ਤਾਂ ਹੁਣ ਦੇਖਣਾ ਪਵੇਗਾ ਵੀ ਟਾਇਰ ਹੈ ਕਿਹੜੀ ਕੰਪਨੀ ਦਾ ਸੀ, ਕਿਉਂ ਫਟਿਆ, ਕੋਈ ਕਿੱਲ ਵੱਜ ਗਿਆ, ਕੋਈ ਹੋਰ ਹੋ ਗਿਆ। ਪਰ ਜੇ ਇਹਨਾਂ ਦੀ ਗੱਡੀਆਂ ਦੇ ਨਾਲ ਵੀ ਇਸ ਤਰ੍ਹਾਂ ਦੇ ਹਾਦਸੇ ਵਾਪਰਨ, ਇਹ ਹੈ ਤਾਂ ਬਹੁਤ ਮੰਦਭਾਗੇ ਆ, ਮਾੜੇ ਆ। ਰੱਬ ਦਾ ਸ਼ੁਕਰ ਮਨਾਈਏ ਕਿ ਉਹ ਸਾਰੇ ਜਵਾਨ ਜਿਹੜੇ ਨੇ ਬਿਲਕੁਲ ਤੰਦਰੁਸਤ ਨੇ, ਠੀਕ ਨੇ, ਮਾਮੂਲੀ ਸੱਟਾਂ ਵੱਜੀਆਂ ਨੇ, ਉਹਨਾਂ ਦਾ ਉੱਥੇ ਇਲਾਜ ਕੀਤਾ ਜਾ ਰਿਹਾ ਹੈ। ਸੋ ਰਾਜਪਾਲ ਸਾਹਿਬ ਨੇ ਕੱਲ੍ਹ ਫਿਰੋਜ਼ਪੁਰ ਜਾਣਾ ਹੈ।
ਉਹ ਲੋਕਾਂ ਨਾਲ ਜਿੱਥੇ ਸੰਪਰਕ ਕਰਦੇ ਆ, ਉੱਥੇ ਪੱਤਰਕਾਰਾਂ ਨਾਲ ਵੀ ਗੱਲਬਾਤ ਕਰਦੇ ਆ। ਆਮ ਤੌਰ ਤੇ ਨਸ਼ੇ ਦੇ ਪਸਾਰ ਵਾਲੇ ਇਸ਼ੂ ਦੇ ਉੱਤੇ ਰਾਜਪਾਲ ਸਾਹਿਬ ਕਾਫੀ ਸਰਗਰਮ ਨੇ, ਕਾਫੀ ਉਹ ਲੋਕਾਂ ਦੇ ਵਿੱਚ ਜਾਂਦੇ ਆ। ਤੇ ਟਾਈਮ ਰਹਿ ਗਿਆ ਮੁੱਖ ਮੰਤਰੀ ਦਾ 14 ਦਿਨ ਇਹ ਨੇ ਤੇ 20 ਦਿਨ ਹੋਰ ਪਾ ਦਿਓ ਵਿੱਚ, 15 ਅਗਸਤ ਤੋਂ ਪਹਿਲਾਂ ਪਹਿਲਾਂ ਨਸ਼ਾ ਖਤਮ ਹੋ ਜਾਏਗਾ, ਇਹ ਤੇ ਕੋਈ ਸ਼ੱਕ ਨਹੀਂ। ਪੁਲਿਸ ਕੁਝ ਸਖਤੀ ਵੀ ਕਰ ਰਹੀ ਹੈ, ਪਰ ਜਦੋਂ ਪੁਲਿਸ ਦੇ ਵਿੱਚੋਂ ਕਾਲੀਆਂ ਭੇਡਾਂ ਮਿਲ ਜਾਣ ਫਿਰ ਰੋਕਣਾ ਕਿਹਨੇ ਹੈ? ਸੋ ਉਹ ਨਸ਼ਾ ਵੀ ਲਗਾਤਾਰਤਾ ਦੇ ਵਿੱਚ ਮਿਲ ਰਿਹਾ ਹੈ। ਰਾਜਪਾਲ ਸਾਹਿਬ 3 ਦਿਨ ਹੁਣ ਲਗਾਤਾਰ ਜਿਹੜੇ ਇਹ ਦੌਰੇ ਕਰ ਰਿਹਾ। ਅੱਜ ਦੂਜਾ ਦਿਨ ਸੀ, ਕੱਲ ਆਖਰੀ ਦਿਨ ਹੈ ਫਿਰੋਜ਼ਪੁਰ ਫਾਜ਼ਿਲਕਾ ਵਾਸਤੇ, ਤੇ ਉੱਥੇ ਵੀ ਉਹਨਾਂ ਨੇ ਜਾਣਾ ਹੈ।
ਜੀ, ਸੋ ਖਬਰ ਦੀ ਅਪਡੇਟ ਦੇ ਵਿੱਚ ਇੰਨੇ, ਜੇ ਕੋਈ ਹੋਰ ਜਾਣਕਾਰੀ ਦੇ ਜਲਦ ਹਾਜ਼ਰ ਹੋਵਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।